ਪਰਮਾਤਮਾ ਅੱਗੇ ਦੁਆ ਕਰਦਾ।
ਨਾ ਨਾ, ਕੋਈ ਨਹੀਂ,
ਮੰਤਰੀ ਪਤਾ ਨਹੀਂ ਤੁਹਾਨੂੰ ਕਿਉਂ ਲਾਤਾ। ਜੇ ਮੇਰੇ ਨਾਲ ਕਿਤੇ ਗੱਲ ਕਰਾਓ ਭਗਵੰਤ ਮਾਨ ਦੀ, ਕਹਾਂਗੇ ਇਹੋ ਜਿਹੇ ਬੰਦੇ ਨੂੰ ਮੰਤਰੀ ਤੋਂ ਕੀ ਫਾਇਦਾ ਤੈਨੂੰ ਲਾਹ ਕੇ, ਉਹ ਰਹਿਣ ਦਿੰਦੋ ਜੱਟਾ, ਸਾਡੇ ਜੱਟ ਦੀ ਜ਼ਰੂਰਤ ਤੇ ਵਿੰਦੋ, ਅਸੀਂ ਆ ਤੁਸੀਆਂ ਬਣ ਜਾਣੀਆਂ ਹਨ ਹੁਣ।
ਕੋਈ ਨਹੀਂ। ਨਹੀਂ ਨਹੀਂ, ਸੁਣੋ, ਚਲੋ ਕੋਈ ਨਹੀਂ, ਅਜੇ ਮੌਕਾ ਮਿਲੂਗਾ। ਮੈਂ ਇਹ ਤੇਰੇ ਗੱਲ ਹੀ ਕੋਈ ਨਹੀਂ।
ਕਿਤੇ ਮੀਟਿੰਗ ਕਰਾ ਦਿਓ ਜੱਟ ਦੀ, ਮੈਂ ਦਸੀਏ
ਉਹ ਗੱਲ ਤਾਂ ਸੁਣ ਲਓ।
ਬੇੜਾ ਕਹਿਤਾ ਜੇ।
ਸੁਣੀਏ ਕਾਹਦੀ ਤੁਹਾਡੀ ਇਹੋ ਜਿਹੀ ਸੁਣਨੀ ਸੁਣ ਕੇ ਰਹਿੰਦੇ ਆ, ਇਹੋ ਜਿਹੇ ਬੰਦਿਆਂ ਨੂੰ ਗੱਲ ਸੁਣਾਈਏ ਵੀ ਤੁਸੀਂ ਬੇੜਾ ਬੇੜਾ ਤੁਸੀਂ ਮੈਨੂੰ ਪਤਾ ਬੇੜੇ ਤੁਹਾਡੇ ਅੱਗੇ ਕੁਛ ਨਹੀਂ ਹੈਗੇ, ਤੁਹਾਡੇ ਅੱਗੇ ਪੁਲ ਵੀ ਕੱਖ ਨਹੀਂ ਹੈਗਾ, ਪਰ ਤੁਸੀਂ ਹਾਲਤ ਵੇਖੀ ਗਰਾਊਂਡ ਤੇ ਲੋਕਾਂ ਦੀ ਜਾਂਦਿਆਂ ਦੀ।
ਉਹ ਨਾ ਬਾਬਾ ਜੀ, ਓਏ ਇਹਨਾਂ ਨੇ ਬੇੜਾ ਕਿਹਾ ਸੀ, ਬੇੜਾ ਦੇਤਾ ਜੇ। ਮੈਂ ਤਾਂ ਕਹਿੰਦਾ ਦੇ ਦੇਣਾ। ਬਹੁਤ ਬੁਰੀ ਹਾਲਤ, 10-10 ਫੁੱਟ ਰੇਤ ਪੈ ਗਈ ਆ, ਬਹੁਤ ਬੁਰੀ ਹਾਲਤ।
ਮੈਂ ਥੋੜਾ ਠੀਕ ਨਹੀਂ, ਮੈਂ ਨਾਲ ਜਾਣਾ ਸੀ, ਮੇਰੀ ਮਜਬੂਰੀ ਸੀ ਜੀ, ਪਰ ਮੈਂ ਬੋਨੀ ਵੇਖਿਆ, ਮੈਂ ਹਰਪਤਾ ਵੇਖਿਆ, ਪਰ ਜੱਟਾ ਤੁਹਾਡੇ ਵਰਗਾ ਐਮਐਲਏ ਮੰਤਰੀ ਕੋਈ ਨਹੀਂ ਹੈਗਾ ਇਲਾਕੇ ਜਿੱਥੇ ਜੱਟ ਨਾਲ ਆ, ਇਹ ਨਹੀਂ ਫਿਕਰ ਕਰਨਾ, ਲੋਕਾਂ ਦਾ ਮਤਲਬ ਲੈ ਕੇ ਨਹੀਂ ਭੱਜਣਾ।
ਨਹੀਂ ਨਹੀਂ, ਬੜੀ ਬੁਰੀ ਹਾਲਤ। ਨਹੀਂ ਨਹੀਂ, ਕੋਈ ਨਾ ਨਾ, ਕੋਈ ਗੱਲ ਨਹੀਂ, ਤੁਸੀਂ ਭਲਾ
ਜਾ ਕੇ ਟਰੈਕਟਰ ਕੱਢ ਕੇ ਲਿਆਏ ਲੋਕਾਂ ਦੇ।
ਕੰਮ ਤੇ ਚਲਾਈਏ ਚਾਰ ਦਿਨ, ਫਿਰ ਪੁੱਲ
ਓਏ ਲੋਕ ਨਹੀਂ, ਵੱਡਾ ਹਰਾ ਦੋ, ਇੱਕ ਵੱਡਾ ਹਰਾ 2 ਕਰੋੜ ਹੈਗਾ ਸਾਰਾ।
ਵੱਡਾ ਵੱਡਾ।
ਦੋ।